ਜੀ ਕਥਾਵਾਚਕ ਆ, ਉਹਨਾਂ ਨੂੰ ਬਹੁਤ ਜ਼ਿਆਦਾ ਉਹਨਾਂ ਨੂੰ ਨੌਲੇਜ ਹੁੰਦੀ ਆ ਇਸ ਚੀਜ਼ ਬਾਰੇ।
ਹਾਂਜੀ। ਹਾਂਜੀ।
ਮਤਲਬ ਤੇ ਪਰ ਜਿਹੜੀ ਆਮ ਆਪਣੀ ਸੰਗਤ ਆ, ਉਹਨੂੰ ਰੱਬ ਸਮਝਣ ਲੱਗ ਜਾਂਦੀ ਆ ਕਿ ਇਹ ਠੀਕ ਆ।
ਹਾਂਜੀ, ਇਹ ਬਹੁਤ ਵਾਰੀ ਇਹ ਸਵਾਲ ਆਇਆ ਸਾਡੇ ਕੋਲ ਅੱਗੇ ਵੀ। ਅਸੀਂ ਕਥਾਵਾਚਕਾਂ ਨੂੰ ਰੱਬ ਬਣਾ ਲੈਂਦੇ। ਭਾਜੀ, ਪਹਿਲਾਂ ਤੁਹਾਨੂੰ ਮੈਂ ਆਪਦੀ ਗੱਲ ਦੱਸਦਾ ਵੀ ਆਪਾਂ ਵੀ ਪਹਿਲਾਂ ਕਥਾ ਵਿਚਾਰ ਕਰਦੇ ਹੁੰਦੇ ਸੀ, ਇਸੇ ਦੁੱਖੋਂ ਹੀ ਕਥਾ ਕਰਨੀ ਫਿਰ ਬੰਦ ਕਰਤੀ। ਆਪਣੀਆਂ ਕਥਾ ਹਜੇ ਵੀ YouTube 'ਤੇ ਪਈਆਂ ਹੋਣੀਆਂ, ਜਿਹੜੀਆਂ ਕੁਛ ਯੂਰਪ ਦੇ ਵਿੱਚ ਕੀਤੀਆਂ ਹੋਈਆਂ ਤੇ ਹੋਰ ਵੀ ਇੱਥੇ ਇੰਡੀਆ ਦੇ ਵਿੱਚ ਵੀ ਕੀਤੀਆਂ ਸੀ। ਪਰ ਉਹ ਲੋਕਾਂ ਨੇ ਕੀ ਕੀਤਾ, ਜਦੋਂ ਆਪਾਂ ਵਿਚਾਰ ਕਰਕੇ ਉਤਰਦੇ ਸੀ ਨਾ, ਲੋਕ ਪੈਰੀ ਹੱਥ ਲਾਉਣ ਲੱਗ ਜਾਂਦੇ ਆ ਜਾਂ ਤੁਹਾਨੂੰ ਮਾਇਆ ਦੇਣ ਲੱਗ ਜਾਂਦੇ ਆ, ਲੋਕ ਤੁਹਾਨੂੰ ਪ੍ਰਮੋਟ ਕਰਨ ਲੱਗ ਜਾਂਦੇ ਆ। ਅਸੀਂ ਮੇਰੀ ਸੰਗਤ ਨੂੰ ਇਹ ਬੇਨਤੀ ਆ, ਮੈਂ ਅੱਗੇ ਵੀ ਕਈ ਵਾਰੀ ਇਹ ਵਿਚਾਰ ਕਰ ਚੁੱਕਿਆ ਵੀ ਅਸੀਂ ਕਥਾਵਾਚਕਾਂ ਨੂੰ ਰੱਬ ਨਾ ਬਣਾਈਏ, ਉਹ ਸਾਡੇ ਵਰਗੇ ਹੀ ਆ। ਕਿਸੇ ਨੇ ਪੜ੍ਹ ਕੇ ਬੋਲ ਦੇਣਾ ਉਹ ਕੋਈ ਇਹ ਨਹੀਂ ਹੁੰਦਾ ਵੀ ਬਹੁਤ ਵੱਡਾ ਕੰਮ ਹੋ ਗਿਆ। ਮਸਲਾ ਵੀ ਜੇ ਜੀਵਨ ਉਹੋ ਜਿਹਾ ਹੋਵੇ, ਮੰਨ ਲਓ ਤੁਸੀਂ ਸਟੇਜ 'ਤੇ ਖੜ੍ਹ ਕੇ ਕਹੀ ਜਾਂਦੇ ਵੀ ਭਾਜੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚ ਕੇ ਰਹਿਣਾ, ਪਰ ਉਹ ਤੁਸੀਂ ਕਹਿ ਰਹੇ ਆ ਪਰ ਆਪ ਨਹੀਂ ਨਾ ਬਚੇ ਹੋਏ। ਜਿਹੜਾ ਬੰਦਾ ਬੋਲਣਾ ਟੀਚਰ ਹੁੰਦਾ ਉਹ ਗੱਲ ਹੋਰ ਹੁੰਦੀ ਹੈ, ਗੁਰੂ ਆ ਜਿਹੜਾ, ਗੁਰੂ ਦੀ ਜਿਹੜੀ ਪਦਵੀ ਹੈ ਉਹ ਅਵਸਥਾ ਕੁਛ ਹੋਰ ਹੁੰਦੀ ਹੈ। ਜਿਹੜਾ ਬੰਦਾ ਕੋਈ ਕਥਾ ਕਰਦਾ, ਅਸੀਂ ਉਹਨਾਂ ਦੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਤੇ ਇਨਸਾਨ ਦੇ ਮਗਰ ਭੱਜਦੇ ਹਾਂ, ਅਸੀਂ ਸਰੀਰ ਨਾਲ ਜੁੜ ਜਾਂਦੇ ਹਾਂ। ਇਹ ਬਹੁਤ ਵੱਡੀ ਸਾਡੇ 'ਚ ਕਮੀ ਹੈ, ਹਰੇਕ ਧਰਮ ਦੇ ਵਿੱਚ ਹੀ ਹੈ, ਇਸਲਾਮ ਦੇ ਵਿੱਚ ਵੀ ਆ, ਹਿੰਦੂ ਧਰਮ ਦੇ ਵਿੱਚ ਵੀ ਆ, ਸਿੱਖਾਂ ਦੇ ਵਿੱਚ ਵੀ ਆ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਦੇਖੋ ਤੁਸੀਂ ਪੜ੍ਹਿਆ ਹੋਣਾ ਅਕਸਰ ਹੀ ਮਹਾਰਾਜ ਦਾ ਆਪਾਂ ਪੜ੍ਹਦੇ ਹਾਂ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਹੈ ਨਾ।
ਹੁਕਮ ਗੁਰੂ ਮੰਨੋ ਗ੍ਰੰਥ।
ਤੇ ਹੁਕਮ ਕਿਹਾ, ਕੋਈ ਮਹਾਰਾਜ ਨੇ ਇਹ ਨਹੀਂ ਕਿਹਾ ਸਭ ਸਿੱਖਣ ਕੋ ਬੇਨਤੀ ਹੈ, ਹੁਕਮ ਕਿਹਾ ਨਾ।
ਬੇਨਤੀ ਹੈ।
ਫਿਰ ਅਸੀਂ ਕੀ ਕਰਦੇ ਹਾਂ ਜੀ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ ਹੁੰਦਾ, ਕਥਾਵਾਚਕ ਸਟੇਜ ਤੋਂ ਉਤਰੇ ਤੇ ਅਸੀਂ ਉਹਨਾਂ ਦੇ ਮਗਰ ਮਗਰ ਭੱਜ ਲਏ, ਅਸੀਂ ਉਹਨਾਂ ਮਗਰ ਲੱਗ ਗਏ, ਅਸੀਂ ਆਪਦੀ ਮਿਹਨਤ ਦੀ ਕਮਾਈ ਕੀਤੀ ਹੈ, ਉਹ ਐਂ ਖਰਾਬ ਕਰਦੇ ਫਿਰਦੇ ਹਾਂ। ਮਤਲਬ ਤੁਸੀਂ ਇੰਨਾ ਕੁ ਮਾਇਆ ਦੇ ਦਿੰਦੇ ਆ ਉਹਨਾਂ ਨੂੰ, ਜੇ ਵਿਚਾਰਿਆਂ ਨੇ ਨਹੀਂ ਵੀ ਡੁੱਬਣਾ ਤੇ ਮਾਇਆ ਦੇ ਵਿੱਚ ਉਲਝ ਜਾਂਦੇ ਆ। ਮਾਇਆ ਜ਼ਰੂਰੀ ਹੈ, ਪਰ ਮੇਰੀ ਬੇਨਤੀ ਹੈ ਵੀ ਅਸੀਂ ਕੋਸ਼ਿਸ਼ ਕਰੀਏ ਗੁਰੂ ਗ੍ਰੰਥ ਸਾਹਿਬ ਨੂੰ ਹੀ ਗੁਰੂ ਮੰਨੀਏ। ਬੜੇ ਬੰਦਿਆਂ ਦੇ ਸਾਨੂੰ ਫੋਨ ਆਉਂਦੇ ਆ, ਕਹਿਣਗੇ ਵੀਰ ਜੀ ਆਹ ਗੱਲਬਾਤ ਆਹ ਮਸਲਾ। ਅਸੀਂ ਉਹਨਾਂ ਨੂੰ ਕਹਿੰਦੇ ਹੁੰਦੇ ਵੀ ਭਾਜੀ ਤੂੰ ਗੁਰੂ ਗ੍ਰੰਥ ਸਾਹਿਬ ਕੋਲੇ ਵੀਰ ਅਰਦਾਸ ਕਰ ਜਾ ਕੇ, ਜੇ ਤੇਰੀ ਅਰਦਾਸ ਨਹੀਂ ਪੂਰੀ ਹੁੰਦੀ ਤੇ ਫੇਰ ਮੈਂ ਗੁਰੂ ਦੇ ਭਰੋਸੇ 'ਤੇ ਤੈਨੂੰ ਕਹਿ ਰਿਹਾ ਵੀ ਮੈਂ ਤੇਰੇ ਸਵਾਲ ਦਾ ਦੇਣਦਾਰ ਹੋਊਂਗਾ, ਜਾਂ ਤੇਰਾ ਕੋਈ ਕੰਮ ਨਹੀਂ ਹੁੰਦਾ ਤੂੰ ਜਾ ਕੇ ਸੱਚੇ ਮਨੋਂ ਅਰਦਾਸ ਤਾਂ ਕਰ। ਅਸੀਂ ਦੇਹਧਾਰੀ ਗੁਰੂਆਂ ਨਾਲ ਜੁੜ ਗਏ ਹਾਂ, ਸਰੀਰਾਂ ਨਾਲ ਜੁੜ ਗਏ ਹਾਂ, ਤਾਂ ਹੀ ਅੱਜ ਕੌਮ ਦੇ ਹਾਲਾਤ ਹੋਏ ਪਏ ਆ। ਨਵੇਂ ਨਵੇਂ ਮਸਲੇ ਆ, ਨਵੇਂ ਨਵੇਂ ਰੌਲੇ ਗੋਲੇ ਆ। ਕਥਾਵਾਚਕ ਨੂੰ ਤੁਸੀਂ ਹਰੇਕ ਨੂੰ ਸੁਣੋ ਜਿਹੜਾ ਤੁਹਾਨੂੰ ਚੰਗਾ ਲੱਗਦਾ, ਪਰ ਉਹਨੂੰ ਰੱਬ ਨਾ ਬਣਾਓ। ਉਹਦਾ ਨਿੱਜੀ ਜੀਵਨ ਵੇਖੋ ਵੀ ਉਹਦੀ ਬੰਦਗੀ ਕਿੰਨੀ ਹੈ, ਬਾਣੀ ਕਿੰਨੀ ਹੈ, ਉਹਦੇ 'ਚ ਸਹਿਜ ਕਿੰਨਾ ਤੇ ਕੀ ਉਹਦਾ ਜੀਵਨ ਹੈ। ਜਿੰਨਾ ਚਿਰ ਅਸੀਂ ਇਹਨਾਂ ਚੀਜ਼ਾਂ ਤੋਂ ਪਾਸੇ ਨਹੀਂ ਹੁੰਦੇ, ਓਨਾ ਚਿਰ ਸਾਨੂੰ ਕਥਾਵਾਚਕ, ਹੁਣ ਤਿੰਨ ਕਥਾਵਾਚਕ ਇੱਕ ਕਥਾ ਕਰਦੇ ਆ ਤੇ ਉਹ ਹਰੇਕ ਆਪਦੇ ਆਪਦੇ ਮੱਤ ਨਾਲ ਕਰਦਾ। ਕੋਈ ਕਹਿ ਦਿੰਦਾ ਜੀ, ਕੋਈ ਕਹਿੰਦਾ ਕੁਦਰਤ ਗੁਰੂ ਹੈ ਨਾ, ਕੋਈ ਕਹਿ ਦਿੰਦਾ ਜੀ ਅਸੀਂ ਪਰਮਾਤਮਾ ਤਾਂ ਸਾਡੇ ਅੰਦਰ ਹੀ ਹੈ, ਕੋਈ।